We see that people will give you ideas, but it's very hard to execute. My question is, what are your tips on execution of the ideas?
Aam Aadmi party ਦੇ ਸੀਨੀਅਰ ਨੇਤਾ MP ਸ਼੍ਰੀ ਸੰਜੀਵ ਅਰੋੜਾ ਜੀ, ਜੋ ਕਿ ਅੱਜ ਕੱਲ੍ਹ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਵੀ ਨੇ, ਸਿਟੀ ਯੂਨੀਵਰਸਿਟੀ ਲੁਧਿਆਣਾ ਵਿਖੇ ਪਹੁੰਚੇ ਨੇ। ਬੱਚਿਆਂ ਨਾਲ ਜਿਹੜਾ ਹੈਗਾ ਅੱਜ ਇੰਟਰੈਕਸ਼ਨ ਹੈ, ਉਹ ਨਾਲ ਨਾਲ ਕੁਝ ਆਪਾਂ ਸਵਾਲ ਚੋਣ ਨੂੰ ਲੈ ਕੇ ਹੋਰ ਵੀ ਹੋਣਗੇ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
Thank you ਜੀ। ਮੈਂ ਆਨਰਡ ਫੀਲ ਕਰ ਰਿਹਾ ਕਿ ਅੱਜ ਮੈਂ ਸੀਟੀ ਯੂਨੀਵਰਸਿਟੀ ਆਇਆ। ਮੇਰੀ ਪਹਿਲੀ ਵਿਜ਼ਿਟ ਹੈ, ਪਰ ਕੈਂਪਸ ਦੇਖ ਕੇ ਬੜਾ ਚੰਗਾ ਲੱਗਿਆ। ਮੈਂ ਚਰਨਜੀਤ ਚੰਨੀ ਜੀ ਦਾ ਖਾਸ ਥੈਂਕਫੁਲ ਆ ਕਿ ਉਹਨਾਂ ਨੇ ਬੁਲਾਇਆ ਔਰ ਤੁਹਾਡੇ MD ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਨਵਾਈਟ ਕੀਤਾ, ਔਰ ਬੱਚਿਆਂ ਨਾਲ ਇੰਟਰੈਕਸ਼ਨ ਕਰਨ ਜਾ ਰਿਹਾ। ਮੈਂ ਐਕਸਾਈਟਿਡ ਵੀ ਹਾਂ ਔਰ ਦੇਖਦੇ ਹਾਂ ਕਿਸ ਤਰ੍ਹਾਂ ਹੁੰਦਾ। ਹਾਂਜੀ।
ਬਤੌਰ MP ਕਾਰਜਕਾਲ ਤੁਹਾਡਾ ਅਸੀਂ ਵੇਖਿਆ, ਬਹੁਤ ਵਧੀਆ ਰਿਹਾ। ਹੁਣ ਪੱਛਮੀ ਹਲਕੇ ਦੀ ਜ਼ਿੰਮੇਵਾਰੀ ਤੇ ਕਿਵੇਂ ਵੇਖਦੇ ਹੋ ਅੱਗੇ ਪਰਫਾਰਮੈਂਸ?
ਦੇਖੋ ਜੀ, ਮੈਂ ਇਲੈਕਟੋਰਲ ਪੋਲਿਟਿਕਸ 'ਚ ਨਹੀਂ ਸੀਗਾ। ਜਦੋਂ ਮੈਨੂੰ ਰਾਜ ਸਭਾ ਦਾ MP ਬਣਾਇਆ, ਮੈਂ ਸੋਚਿਆ ਨਹੀਂ ਸੀ। ਮੈਂ ਉਦੋਂ ਲੋਕਾਂ ਨੂੰ ਇਹੀ ਕਹਿੰਦਾ ਸੀ, ਨਾ ਵੋਟਾਂ ਮੰਗੀਆਂ ਨਾ ਮੰਗਣੀਆਂ। ਪਰ ਉਹ ਸਾਡਾ ਭਰਾ ਗੋਗੀ, ਉਹਦੀ ਡੈਥ ਹੋ ਗਈ unfortunate circumstances, he left us. ਸੋ ਹੁਣ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਲਗਾਈ ਹੈ ਔਰ ਮੈਂ ਉਹ ਜ਼ਿੰਮੇਵਾਰੀ ਪੂਰੇ ਚੰਗੇ ਤਰੀਕੇ ਨਾਲ ਨਿਭਾਊਂਗਾ। ਐਜ਼ MP ਮੈਂਨੇ ਬਹੁਤ ਕੰਮ ਕੀਤੇ 3 ਸਾਲਾਂ 'ਚ। ਉਦੋਂ ਮੇਰੀ ਕੋਈ ਆਬਲੀਗੇਸ਼ਨ ਨਹੀਂ ਸੀ, ਨਾ ਮੈਂ ਵੋਟਾਂ ਮੰਗੀਆਂ ਸੀ ਤੇ ਨਾ ਇਸ ਲਈ ਕੰਮ ਕੀਤੇ ਕਿ ਵੋਟਾਂ ਮੰਗਣੀਆਂ। ਸ਼ੌਕ ਹੈ ਮੈਨੂੰ ਕੰਮ ਕਰਨ ਦਾ ਔਰ ਉਹ ਸ਼ੌਕ ਮੈਂ ਹੁਣ ਜਾਰੀ ਰੱਖੂੰਗਾ। ਹੁਣ ਜਿਹੜਾ ਸ਼ੌਕ ਹੈ, ਆਬਲੀਗੇਸ਼ਨ ਦੇ ਨਾਲ ਹੋ ਗਿਆ।
ਕਿਹੜੇ ਕਿਹੜੇ ਖਾਸ ਮੁੱਦੇ ਨੇ ਜੋ ਉਂਗਲਾਂ ਦੇ ਪੋਟੇ ਤੇ ਤੁਸੀਂ ਗਿਣ ਰੱਖੇ ਆ ਲੁਧਿਆਣਾ ਪੱਛਮੀ ਨੂੰ ਲੈ ਕੇ? ਪਹਿਲਾਂ ਤੁਹਾਡੇ ਉੱਪਰ ਪੂਰੀ ਲੁਧਿਆਣੇ ਦੀ ਜ਼ਿੰਮੇਵਾਰੀ ਸੀ, ਹੁਣ ਲੁਧਿਆਣਾ ਪੱਛਮੀ ਦੀ ਜ਼ਿਆਦੇ ਆ। ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਨੋਟ ਕੀਤੇ ਆ ਵੀ ਹੁਣ ਇਹ ਤੋਂ ਬਾਅਦ ਕਰਨੇ ਆ ਹੱਲ?
ਨਹੀਂ, ਮੈਂ ਇਹ ਕਦੇ ਨਹੀਂ ਸੋਚਦਾ ਜੀ ਲੁਧਿਆਣਾ ਪੱਛਮੀ ਆ ਤਾਂ ਸਿਰਫ ਲੁਧਿਆਣਾ ਪੱਛਮੀ ਕਰਨਾ। ਮੈਂ ਪੂਰਾ ਸੂਬਾ ਹੀ ਆਪਣਾ ਸਮਝਦਾ, ਪੰਜਾਬ ਸੂਬਾ ਹੀ ਆਪਣਾ। ਦੇਖੋ, ਜਿਹੜਾ ਮੁੱਦਾ ਹੈਗਾ ਉਹਨੂੰ ਚੰਗੀ ਤਰ੍ਹਾਂ ਡਿਸਕਸ ਕਰਨਾ ਚਾਹੀਦਾ, ਦੇਖਣਾ ਚਾਹੀਦਾ, ਰੈਪਲੀਕੇਟ ਕਰਨਾ ਚਾਹੀਦਾ। ਬਾਕੀ ਜੇ ਤੁਸੀਂ ਲੁਧਿਆਣਾ ਵੈਸਟ ਕਹੋ ਜਾਂ ਲੁਧਿਆਣਾ ਕਹੋ ਪੂਰੇ, ਕਿਉਂਕਿ ਵੈਸਟ ਵਾਲੇ ਵੀ ਜਿਹੜੇ ਸਾਰੇ ਸੱਜਣ ਹੈ, ਦਿਨ ਵੇਲੇ ਤਾਂ ਕਿਸੇ ਹੋਰ ਕਨਸਟੀਚੁਐਂਸੀ 'ਚ ਹੁੰਦੇ ਆ ਜਿੱਥੇ ਕੰਮ ਕਰਦੇ ਆ। ਸੋ ਮੈਂ ਜਿਹੜਾ ਫਿਲਹਾਲ ਅਸੀਂ ਇਮੀਡੀਏਟਲੀ ਕਰ ਰਹੇ ਹਾਂ, ਉਹਦੇ 'ਚ 200 ਕਿਲੋਮੀਟਰ ਸੜਕਾਂ, ਅਸੀਂ ਰਿਪੇਅਰ ਜਾਂ ਜਿੱਥੇ ਜਿੱਥੇ ਰੀਕਾਰਪਟਿੰਗ ਦੀ ਲੋੜ ਆ, ਉਹ ਕਰ ਰਹੇ ਆ। ਸਾਰੇ ਪਾਰਕ ਅਪਗ੍ਰੇਡ ਕਰ ਰਹੇ ਆ, ਸਟਰੀਟ ਲਾਈਟਾਂ ਲਗਾ ਰਹੇ ਆ, ਸਾਰੀਆਂ ਸੜਕਾਂ ਦੇ ਦੋਨੋਂ ਪਾਸੇ ਫਲੋਰੈਸੈਂਟ ਟੇਪ ਲਗਾ ਰਹੇ ਆ ਔਰ ਜਿਹੜੀ ਸੀਵਰੇਜ ਹੈ, ਉਹ ਸੁਪਰ ਸਕਸ਼ਨ ਮਸ਼ੀਨਾਂ ਨਾਲ ਕਲੀਨ ਕਰਾ ਰਹੇ ਆ, ਜਿਹੜੀਆਂ ਕਿ ਲੁਧਿਆਣੇ 'ਚ ਕਦੇ ਦੋ ਜਾਂ ਤਿੰਨ ਤੋਂ ਨਹੀਂ ਵਧੀਆਂ। ਇਸ ਵੇਲੇ 19 ਮਸ਼ੀਨਾਂ ਚੱਲ ਰਹੀਆਂ, ਤਾਂ ਕਿ ਜਦੋਂ ਬਾਰਿਸ਼ਾਂ ਦਾ ਪਾਣੀ ਪਵੇ ਤੇ ਘੱਟੋ ਘੱਟ ਉਹਦੀ ਵਾਟਰ ਲੌਗਿੰਗ ਹੋਵੇ। ਉਸ ਤੋਂ ਇਲਾਵਾ ਆ ਜਿਹੜਾ ਡੇਂਗੂ ਹੈ, ਡੇਂਗੂ ਦੀ ਫੌਗਿੰਗ ਜੂਨ 'ਚ ਚਾਲੂ ਹੁੰਦੀ ਸੀ, ਐਤਕੀ ਮਾਰਚ 18 ਤੋਂ ਕਰਾਤੀ। ਤੋ ਆਪਾਂ ਨੂੰ ਨਾਲ ਆਪਣੇ ਲੁਧਿਆਣਵੀ ਭਰਾ ਉਹ ਵੀ ਚਾਹੀਦੇ, ਹੈਲਦੀ ਵੀ ਚਾਹੀਦੇ ਆ। ਸੋ ਐਤਕੀ ਕੋਸ਼ਿਸ਼ ਹੈ ਕਿ ਡੇਂਗੂ ਦੇ ਕੇਸ ਘੱਟੋ ਘੱਟ ਹੋਣ। ਹੋਰ ਵੀ ਕਈ ਕੰਮ ਹੈਗੇ, ਕਰੀ ਜਾ ਰਹੇ ਹਾਂ। ਹਾਂਜੀ।
ਕੁਝ ਮੀਡੀਆ ਰਿਪੋਰਟਾਂ ਕਹਿ ਲਈਏ ਜਾਂ ਸਿਆਸੀ ਮਾਹਿਰਾਂ ਦੀਆਂ ਕਨਸੋਆਂ ਕਹਿ ਰਹੀਆਂ ਨੇ ਕਿ ਸੰਜੀਵ ਅਰੋੜਾ ਜੀ ਆਉਣ ਵਾਲੇ ਸਮੇਂ ਦੇ ਡਿਪਟੀ CM ਹੋ ਸਕਦੇ ਨੇ, ਮੰਨਦੇ ਹੋ?
ਨਹੀਂ, ਮੈਨੂੰ ਤਾਂ ਕੁਝ ਨਹੀਂ ਪਤਾ ਜੀ। ਜੇ ਤੁਹਾਡੇ ਕੋਲ ਕੋਈ ਇਨਸਾਈਡ ਨੌਲੇਜ ਹੈ, ਮੈਨੂੰ ਦੱਸ ਦਿਓ, ਪਰ ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰ ਸਕੂੰ। ਪਹਿਲਾਂ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਲਗਾਈ, ਇਲੈਕਸ਼ਨ ਲੜੋ, ਲੜ ਰਹੇ ਹਾਂ। ਬਾਅਦ 'ਚ ਜਿਹੜੀ ਜ਼ਿੰਮੇਵਾਰੀ ਦੇਣਗੇ, ਉਹ ਮੈਂ ਐਕਸੈਪਟ ਕਰੂੰਗਾ।
ਆਖਰੀ ਸਵਾਲ ਅਰੋੜਾ ਸਾਹਿਬ, ਪਦ ਛੱਡਣਾ ਸੌਖਾ ਨਹੀਂ ਹੁੰਦਾ MP ਦਾ, ਉਹ ਵੀ ਸੈਂਟਰ ਲੈਵਲ ਦੀਆਂ ਸਾਰੀਆਂ ਸਹੂਲਤਾਂ। 3 ਸਾਲਾਂ ਬਾਅਦ ਜਦੋਂ ਤੁਸੀਂ ਛੱਡਿਆ, ਪੂਰਾ ਅੰਦਰੋਂ ਆਤਮ ਵਿਸ਼ਵਾਸ ਸੀ ਵੀ ਹਾਂ ਆਪਾਂ ਹੁਣ ਜਿੱਤਣਾ ਤੇ ਅੱਗੇ ਵਿਧਾਨ ਸਭਾ 'ਚ ਪਹੁੰਚਣਾ, ਜਾਂ ਕੋਈ ਫਿਰ ਉਸ ਤਰ੍ਹਾਂ ਫੋਰਸ ਕੀਤਾ ਗਿਆ?
ਦੇਖੋ, ਇਲੈਕਸ਼ਨ ਜਿਹੜੇ ਹੁੰਦੇ ਆ, ਉਹ ਆਤਮ ਵਿਸ਼ਵਾਸ ਨਾਲ ਹੀ ਲੜੇ ਜਾਂਦੇ ਆ ਔਰ ਆਤਮ ਵਿਸ਼ਵਾਸ ਤਾਂ ਹੈ, ਬਟ ਮੈਂ ਜਿੱਦਾਂ ਤੁਹਾਨੂੰ ਕਿਹਾ, ਪਾਰਟੀ ਦਾ ਹੁਕਮ ਹੋਇਆ ਤੇ ਹੁਕਮ ਟਾਲੇ ਨਹੀਂ ਜਾਂਦੇ ਹੁੰਦੇ। ਪਾਰਟੀ ਲਈ ਸਭ ਕੁਝ ਕਰਨਾ ਪੈਂਦਾ। ਜਦੋਂ ਪਾਰਟੀ ਨੂੰ ਤੁਹਾਡੀ ਲੋੜ ਹੋਵੇ ਤਾਂ ਉਹ ਗੱਲ ਮੰਨਣੀ ਵੀ ਚਾਹੀਦੀ ਹੈ ਔਰ ਮੈਂ ਮੰਨੀ।
Thank you sir.
Thank you.
ਤਾਂ ਸ਼੍ਰੀ ਸੰਜੀਵ ਅਰੋੜਾ ਜੀ ਮੌਜੂਦਾ ਜਿਹੜੇ ਹੈਗੇ ਨੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਤੋਂ, ਤੇ ਪਾਰਟੀ ਦਾ ਹੁਕਮ ਹੋਇਆ, ਪਾਰਟੀ ਦੇ ਹੁਕਮ ਕਦੇ ਮੋੜੇ ਨਹੀਂ ਜਾਂਦੇ, ਇਹ ਕਹਿਣਾ ਤੇ ਉਹਨਾਂ ਨੇ ਆਪਣਾ MP ਦਾ ਪਦ ਛੱਡ ਕੇ ਫਿਰ ਲੁਧਿਆਣਾ ਪੱਛਮੀ ਚ ਆ ਉਤਰੇ ਨੇ। ਲੁਧਿਆਣਾ ਪੱਛਮੀ ਦਾ ਨਤੀਜਾ ਕਿਹੋ ਜਿਹਾ ਰਹਿੰਦਾ, ਦੇਖਣ ਵਾਲਾ ਹੋਵੇਗਾ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।